ਜਿਹੜੀਆਂ ਪਿੰਡ ਦੀਆਂ ਲੇਡੀਜ਼ ਨੇ, ਉਹਨਾਂ ਨੂੰ ਥੋੜਾ ਜਿਹਾ ਸਿੰਬਲ ਦਾ ਨਹੀਂ ਪਤਾ ਜਾਂ ਚੇਂਜ ਆਫ ਪਾਰਟੀ ਦਾ ਨਹੀਂ ਪਤਾ।
ਮੈਂ ਨਾ ਜੀ ਇੱਕ ਚੈਲੰਜ ਕਰਦਾ ਵੀ ਮੈਨੂੰ ਨਾ ਦੋ ਘੰਟੇ ਸੰਤਾਲੀ ਡਿਗਰੀ 'ਚ ਬਾਹਰ ਬਿਠਾ ਲਿਓ ਤੇ ਮੇਰੇ ਵਿਰੋਧੀਆਂ ਨੂੰ ਅੱਧਾ ਘੰਟਾ ਬਿਠਾ ਲਿਓ, ਜੇ ਜਿੱਤ ਗਏ ਨਾ ਮੈਂ ਆਪਣੇ ਕਾਗਜ਼ੀ ਵਾਪਸ ਲੈ ਲਊ।
ਫਿਰ ਕਹਿ ਦੋ ਫਟਾਫਟ ਵਾਪਸ ਕਰ ਦੇ।
ਵੀਹ ਸਾਲ ਤੋਂ ਵੋਟਾਂ ਲੈ ਰਹੇ ਆ ਇੱਥੇ ਲੀਡਰ ਜਿਹੜੇ ਮਹਾਰਾਣੀ ਪਰਨੀਤ ਕੌਰ ਦੇ, ਦੋ ਵਾਰੀ ਘਰ ਵਾਲੇ ਦੇ ਸੀਐਮ ਰਹੇ ਆ। ਅੱਜ ਵੀ ਕਿਸਾਨ ਵੀਰ ਉਹ ਘੱਗਰ ਦੀ ਮਾਰ ਹੇਠ ਆਏ।
ਇੱਕ ਪ੍ਰਦਰਸ਼ਨ ਦੇ ਦਰਮਿਆਨ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਸੀ।
ਉਹ ਮੌਤ ਨੈਚੁਰਲ ਕਾਜ਼ਸ ਦੀ ਹੋਈ।
ਝੂਠੀਆਂ ਗੱਲਾਂ ਕਰਕੇ ਸਰਕਾਰ ਬਣਾ ਲਈ, ਮੁੜ ਕੇ ਲੱਭੇ ਵੀ ਨਹੀਂ ਕਿਤੇ। ਲੋਕ ਤਾਂ ਤਿਆਰ ਬੈਠੇ ਆ ਵੀ ਕਦੇ ਪਿੰਡਾਂ 'ਚ ਵੜਨ ਤਾਂ ਸਹੀ, ਇਹਨਾਂ ਦਾ ਝਾੜੂਆਂ ਨਾਲ ਸਵਾਗਤ ਕਰਨਗੇ ਸਾਰੇ। ਦੇਖਿਓ ਤੁਸੀਂ ਕੀ ਹਾਲ ਹੋਣਾ ਹੈਗਾ।
ਕਹਿੰਦੇ ਨੇ ਜਿੱਤ ਅਤੇ ਹਾਰ ਤੁਹਾਡੇ ਉੱਤੇ ਨਿਰਭਰ ਕਰਦੀ ਹੈ, ਜੇਕਰ ਮੰਨ ਲਵੋ ਤਾਂ ਹਾਰ ਹੈ, ਜੇਕਰ ਇਰਾਦਾ ਪੱਕਾ ਕਰ ਲਵੋ ਤਾਂ ਜਿੱਤ ਪੱਕੀ ਹੁੰਦੀ ਹੈ। ਤਾਂ ਕੁਝ ਇਸੇ ਤਰ੍ਹਾਂ ਦੇ ਨਾਲ ਆਖਿਰ ਕਿਸ ਤਰ੍ਹਾਂ ਦਾ ਇਰਾਦਾ ਜਿਹੜਾ ਅੱਜ ਐਨ ਕੇ ਸ਼ਰਮਾ ਜਿਹੜੇ ਆ ਉਹ ਲੈ ਕੇ ਚੱਲੇ ਨੇ, ਕਿਉਂਕਿ ਮੈਂਬਰ ਪਾਰਲੀਮੈਂਟ ਦੀ ਚੋਣਾਂ ਵਿੱਚ ਉਤਰੇ ਨੇ, ਚੋਣ ਅਖਾੜੇ ਦੇ ਵਿੱਚ ਕਿਸ ਤਰ੍ਹਾਂ ਨਾਲ ਉਹਨਾਂ ਦਾ ਪ੍ਰਚਾਰ ਚੱਲ ਰਿਹਾ। Daily Post Punjab Haryana Himachal ਦੀ ਟੀਮ ਹੈ ਜਿਹੜੀ ਉਹ ਲੋਕ ਸਭਾ ਹਲਕਾ ਜਿਹੜਾ ਪਟਿਆਲਾ ਦੇ ਵਿੱਚ ਪਹੁੰਚੀ ਹੈ, ਜਿੱਥੇ ਐਨ ਕੇ ਸ਼ਰਮਾ ਨੇ ਜਿਹੜੇ ਉਹ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਤਾਪਮਾਨ ਜਿਹੜਾ ਉਹ ਬਿਆਲੀ ਡਿਗਰੀ ਹੈ ਤੇ ਇਸ ਦੇ ਬਿਆਲੀ ਡਿਗਰੀ ਤਾਪਮਾਨ ਦੇ ਵਿੱਚ ਉਹ ਬੁਲਟ ਦੇ ਉੱਤੇ ਜਿਹੜਾ ਉਹ ਪ੍ਰਚਾਰ ਕਰਦੇ ਹੋਏ ਜਿਹੜਾ ਉਹ ਦਿਖਾਈ ਦੇ ਰਹੇ ਨੇ। ਨਾਲ ਨਾਲ ਹੁਣ ਬੁਲਟ ਦੀ ਸਵਾਰੀ ਵੀ ਕਰਾਂਗੇ ਅਤੇ ਕੁਝ ਗੱਲਾਂ ਬਾਤਾਂ ਕਰਾਂਗੇ ਪ੍ਰਚਾਰ ਨਾਲ। ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡੇਲੀ ਪੋਸਟ ਤੇ। ਸ਼ਰਮਾ ਜੀ, ਮੈਂ ਨਾ ਸ਼ੁਰੂਆਤ ਕੀਤੀ ਸੀਗੀ ਕਿ ਜੇਕਰ ਇਰਾਦਾ ਪੱਕਾ ਹੋਵੇ ਤਾਂ ਜਿੱਤ ਹੁੰਦੀ ਹੈ, ਜੇਕਰ ਤੁਸੀਂ ਮੰਨ ਲਓ ਤਾਂ ਹਾਰ ਵੀ ਹੈ। ਤਾਂ ਕਿਸ ਤਰ੍ਹਾਂ ਦਾ ਇਰਾਦਾ ਲੈ ਕੇ ਚੱਲੇ ਤੁਸੀਂ?
ਪਰਮਾਤਮਾ ਦੀ ਕਿਰਪਾ ਹੈ, ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ। ਪਰਮਾਤਮਾ ਨੇ ਮੈਨੂੰ ਹਰ ਚੀਜ਼ ਉਮੀਦ ਤੋਂ ਵੱਧ ਦਈ ਆ। ਮੈਂ ਤਾਂ ਇੱਕ ਛੋਟੇ ਜਿਹੇ ਪਿੰਡ ਲੋਹਗੜ੍ਹ 'ਚ ਪੈਦਾ ਹੋਇਆ, ਪਿੰਡ ਦਾ ਸਰਪੰਚ ਬਣਿਆ, ਦੋ ਵਾਰੀ ਕੌਂਸਲ ਪ੍ਰਧਾਨ ਰਿਹਾ, ਮਿਨਿਸਟਰ ਬਣਿਆ, ਐਮਐਲਏ ਰਿਹਾ।
ਆ ਸਵਾਲ ਉਹੀ ਹੈ ਕਿ ਹਾਂਜੀ ਹੂੰ
ਔਰ ਮੈਂ ਤੁਸੀਂ ਦੇਖੋ ਵੀ ਹੈਰਾਨ ਹੋਵੋਗੇ, ਮੈਂ ਬਲਦਾਂ ਨਾਲ ਵੀ ਖੇਤੀ ਕਰੀ, ਹਾਂ ਟਰੈਕਟਰ ਨਾਲ ਵੀ ਖੇਤੀ ਕਰੀ, ਹਲ ਚੱਲਦੇ ਤੇ ਜਦ ਦੇਖੋ ਟਰੈਕਟਰ ਨਾਲ ਵੀ ਕਰੀ।
ਬਲਦਾਂ ਨਾਲ, ਜਦੋਂ ਹਲ ਚੱਲਦੇ ਸੀ।
ਔਰ ਜਦ ਸਕੂਲ 'ਚ ਜਾਂਦੇ ਤੇ ਨਾ ਸਵੇਰੇ ਪਸ਼ੂਆਂ ਵਾਸਤੇ ਚਾਰਾ ਕੱਟ ਕੇ ਜਾਣਾ ਤੇ ਆ ਕੇ ਵਾਪਸ ਫੇਰ ਪਾਣਾ। ਇਸ ਕਰਕੇ ਧੁੱਪ ਛਾਂ ਗਰਮੀ ਮੈਨੂੰ ਕਦੇ ਬਹੁਤੀ ਮਹਿਸੂਸ ਨਹੀਂ ਹੋਈ।
ਹੂੰ ਉਹ ਦੇਖ ਹੀ ਰਹੇ ਹਾਂ ਅਸੀਂ ਬਿਆਲੀ ਡਿਗਰੀ ਤਾਪਮਾਨ ਹੈ, ਜਿੱਥੇ ਸਾਰੇ ਉਮੀਦਵਾਰ ਨੇ ਜਿਹੜੇ ਇਸ ਟਾਈਮ ਪ੍ਰਚਾਰ ਬੰਦ ਕਰ ਦਿੰਦੇ ਨੇ ਦੁਪਹਿਰੇ। ਖਾਸ ਤੌਰ ਦੇ ਉੱਤੇ ਮੈਂ ਜਿੰਨੇ ਥਾਂ ਤੇ ਗਿਆ ਨਾ, ਦੁਪਹਿਰੇ ਪ੍ਰਚਾਰ ਬੰਦ ਕਰ ਦਿੰਦੇ ਨੇ, ਫਿਰ ਪ੍ਰਚਾਰ ਸ਼ੁਰੂ ਹੁੰਦਾ ਜਿਹੜਾ ਸ਼ਾਮ ਨੂੰ ਕਰਦੇ ਨੇ। ਤੁਸੀਂ ਤਪਦੀ ਗਰਮੀ 'ਚ ਪ੍ਰਚਾਰ ਕਰ ਰਹੇ ਹੋ।
ਤੁਸੀਂ ਦੇਖੋ ਵੀ ਪਿਛਲੇ ਚਾਲੀ ਦਿਨਾਂ 'ਚ ਮੈਂ ਤਕਰੀਬਨ ਚਾਰ ਸੌ ਤੋਂ ਵੱਧ ਮੀਟਿੰਗਾਂ ਜਿਹੜੀਆਂ ਲੋਕ ਸਭਾ ਹਲਕਾ ਪਟਿਆਲੇ 'ਚ ਕਰੀਆਂ।
ਹੂੰ
ਡੇਲੀ ਮੈਂ ਬਾਰਾਂ ਤੋਂ ਲੈ ਕੇ ਪੰਦਰਾਂ, ਅਠਾਰਾਂ, ਵੀਹ ਮੀਟਿੰਗਾਂ ਜਿਹੜੀਆਂ ਡੇਲੀ ਕਰਦਾ ਆ।
ਹੂੰ
ਪਰ ਜਿਹੜੇ ਮੇਰੇ ਵਿਰੋਧੀ ਆ ਉਹ ਮਹਿਲਾਂ ਵਾਲੇ ਆ, ਬੜੇ ਬੜੇ ਕਨਵੈਂਟ ਸਕੂਲਾਂ 'ਚ ਪੜ੍ਹੇ ਹੋਏ ਆ, ਏਸੀ ਕਮਰਿਆਂ 'ਚ ਸੌਂਦੇ ਆ।
ਹੂੰ ਜੀ।
ਉਹ ਟੋਟਲ ਮੇਰੇ ਖਿਆਲ ਪੰਜਾਹ ਮੀਟਿੰਗਾਂ ਵੀ ਨਹੀਂ ਕਰ ਸਕੇ।
ਅੱਛਾ ਸ਼ਰਮਾ ਜੀ, ਪੋਲੀਟੀਕਲੀ ਵੀ ਗੱਲ ਕਰਾਂਗੇ, ਨਿੱਜੀ ਗੱਲਾਂ ਥੋੜੀ ਜਿਹੀ ਕਰ ਲਈਏ। ਤੇ ਇਸ ਦੇ ਵਿੱਚ ਮੈਂ ਇੱਕ ਗੱਲ ਐਡ ਆਨ ਕਰਨਾ ਚਾਹੁੰਦਾ ਕਿ ਜਦੋਂ ਇੰਦਰਾ ਗਾਂਧੀ ਪਹਿਲੀ ਵਾਰੀ ਚੰਡੀਗੜ੍ਹ ਆਏ ਸੀ, ਤੁਸੀਂ ਉਹਨਾਂ ਨੂੰ ਦੇਖਿਆ ਗੱਡੀ ਦੇ ਵਿੱਚ ਜਾਂਦਿਆਂ ਨੂੰ, ਤਾਂ ਕੀ ਮਨ ਦੇ ਵਿੱਚ ਆਇਆ? ਕਿਉਂਕਿ ਪੋਲੀਟੀਕਲੀ ਬੈਕਗ੍ਰਾਉਂਡ ਤਾਂ ਹੈ ਨਹੀਂ ਸੀ ਉਹ ਉਹ ਥੋੜੀ ਜਿਹੀ ਘਟਨਾ ਬਾਰੇ ਦੱਸੋ।
ਭਾਜੀ, ਪਰਮਾਤਮਾ ਦੀ ਕਿਰਪਾ, ਮੈਂ ਬੜਾ ਛੋਟਾ ਸੀਗਾ, ਪੰਜ ਛੇ ਸਾਲ ਦਾ ਤਾਂ ਮੈਂ, ਮੇਰਾ ਸਕੂਲ ਆ ਭਬਾਤ, ਉੱਥੇ ਮੈਂ ਪੜ੍ਹਨ ਜਾਇਆ ਕਰਦਾ ਤਾ।
ਹਾਂ ਜੀ
ਉਸ ਟਾਈਮ ਜਦੋਂ ਗੱਡੀਆਂ ਦਾ ਕਾਫਲਾ ਸੜਕ ਤੋਂ ਨਿਕਲਿਆ ਨਾ, ਤੁਸੀਂ ਹੈਰਾਨ ਰਹਿ ਜਾਓਗੇ ਵੀ ਉਸ ਟਾਈਮ ਮੈਂ ਨਾ ਮੇਰੇ ਪੈਰਾਂ 'ਚ ਜੁੱਤੀਆਂ ਵੀ ਨਹੀਂ ਸੀ, ਨੰਗੇ ਪੈਰ ਭਬਾਤ ਸਕੂਲ 'ਚ ਜਾਇਆ ਕਰਦਾ ਤਾ।
ਜੀ ਹੂੰ ਹੂੰ
ਉਸ ਟਾਈਮ ਮੈਂ ਉਹਦੀ ਲਾਲ ਬੱਤੀ ਝੰਡੀਆਂ ਵਾਲੀਆਂ ਗੱਡੀਆਂ ਨਿਕਲੀਆਂ, ਲਾਲ ਬੱਤੀ ਵਾਲੀਆਂ ਗੱਡੀਆਂ ਨਿਕਲੀਆਂ ਤੇ ਰੌਲਾ ਪਿਆ ਵੀ ਇੰਦਰਾ ਗਾਂਧੀ ਜਿਹੜਾ ਕਪੂਰੀ 'ਚ ਟੱਕ ਲਾਉਣ ਵਾਸਤੇ ਆ ਰਹੀ ਆ।
ਹੂੰ
ਉਸ ਟਾਈਮ ਮੇਰੇ ਯਾਦ ਆ, ਅਮਰਿੰਦਰ ਸਿੰਘ ਨੇ ਅਖਬਾਰ 'ਚ ਇੱਕ ਐਡ ਦੇ ਦਿੱਤੀ ਤੇ ਸਾਡੇ ਪਿੰਡ ਵਾਲੇ ਇਕੱਠੇ ਇੱਕ ਬਰੋਟੇ ਤੇ ਹੋ ਕੇ ਪੜ੍ਹ ਰਹੇ ਤੇ ਇੱਕ ਦਿਨ ਪਹਿਲਾਂ ਵੀ ਉੱਥੇ ਇੰਦਰਾ ਗਾਂਧੀ ਨੇ ਆਣਾ ਔਰ ਅਕਾਲੀਆਂ ਨੇ ਵਿਰੋਧ ਕਰਨਾ ਉਹਦਾ।
ਜੀ।
ਤਾਂ ਉਸ ਦਿਨ ਮੇਰੇ ਮਨ 'ਚ ਆਇਆ ਵੀ ਯਾਰ ਇੱਕ ਦਿਨ ਜ਼ਿੰਦਗੀ 'ਚ ਆ ਝੰਡੀ ਵਾਲੀ ਗੱਡੀ ਮੇਰੇ ਕੋਲ ਵੀ ਹੋਊਗੀ।
ਤਾਂ ਸ਼ਰਮਾ ਜੀ, ਤੁਸੀਂ ਆਏ ਹੋ ਇੱਥੇ ਲੋਕ ਸਭਾ ਹਲਕੇ ਨੂੰ, ਤੁਸੀਂ ਸਮਝਿਆ, ਹੁਣ ਤਾਂ ਕਾਫੀ ਸਮਝ ਚੁੱਕੇ ਹੋਵੋਗੇ ਕੀ ਕੀ ਇੱਥੇ ਦੇ ਮੁੱਦੇ ਨੇ, ਕਿੰਨਾ ਮੁੱਦਿਆਂ ਤੇ ਇਲੈਕਸ਼ਨ ਲੜੀ ਜਾਣੀ ਚਾਹੀਦੀ ਹੈ, ਕਿਉਂਕਿ ਘੱਗਰ ਦੀ ਮਾਰ ਵੀ ਇਸ ਹਲਕੇ ਨੂੰ ਪੈਂਦੀ ਰਹੀ ਹੈ, ਘੱਗਰ ਦੀ ਮਾਰ ਤੁਹਾਡੇ ਹਲਕੇ ਨੂੰ ਵੀ ਪੈਂਦੀ ਆਈ ਹੈ, ਮਾਈਨਿੰਗ ਇੱਥੇ ਵੀ ਹੁੰਦੀ ਹੈ, ਮਾਈਨਿੰਗ ਤੁਹਾਡੇ ਹਲਕੇ 'ਚ ਵੀ ਹੁੰਦੀ ਹੈ। ਤਾਂ ਇਹਨਾਂ ਤਮਾਮ ਮੁੱਦਿਆਂ ਨੂੰ ਕਿਸ ਤਰ੍ਹਾਂ ਨਾਲ ਸਮਝ ਪਾਏ ਹੋ?
ਭਾਜੀ, ਬੜੇ ਅਫਸੋਸ ਦੀ ਗੱਲ ਆ, ਸਭ ਤੋਂ ਵੱਡਾ ਮੁੱਦਾ ਘੱਗਰ ਆ। ਹੁਣ ਹਰ ਸਾਲ ਟਾਂਗਰੀ ਨਦੀ ਆ ਜਿਹੜੀ ਉਹ ਹੜਾ ਦਿੰਦੀ ਆ ਤੇ ਕਿਸਾਨ ਵੀਰ ਫਸਲ ਠੀਕ ਕਰਦੇ ਆ, ਅਗਲੇ ਸਾਲ ਫੇਰ ਹੜ ਜਾਂਦੀ ਆ।
ਹੂੰ ਹੂੰ
ਪਰ ਇੱਥੇ ਜਿਹੜੇ ਮੈਂਬਰ ਪਾਰਲੀਮੈਂਟ ਬਣਦੇ ਰਹੇ ਆ, ਹੈਰਾਨੀ ਦੀ ਗੱਲ ਆ, ਨਾ ਲੋਕ ਸਭਾ 'ਚ ਕਦੇ ਮੁੱਦਾ ਚੱਕਿਆ, ਨਾ ਉਸ ਨੂੰ ਸੈਟਲ ਕਰਨ ਦੀ ਕਦੇ ਕੋਈ ਉਹਨਾਂ ਨੇ ਕੋਸ਼ਿਸ਼ ਕਰੀ ਆ। ਮਤਲਬ ਸਿਰਫ ਵੋਟਾਂ ਲੈਣ ਆਉਂਦੇ ਆ, ਵੋਟਾਂ ਤੋਂ ਬਾਅਦ ਆਪਣੇ ਮਹਿਲਾਂ 'ਚ ਵੜ ਜਾਂਦੇ ਆ। ਨਾ ਕਦੇ ਪਬਲਿਕ ਦੀ ਸੁਣੀ, ਨਾ ਕਦੇ ਲੋਕਾਂ ਦੀ ਸੁਣੀ, ਨਾ ਕਦੇ ਮਸਲੇ ਹੱਲ ਕਰੇ। ਮੇਰੇ ਓਪੋਨੈਂਟ ਮਹਾਰਾਣੀ ਪਰਨੀਤ ਕੌਰ ਆ, ਅਠਾਰਾਂ ਕਰੋੜ ਰੁਪਏ ਦੀ ਤੀਹ ਕਰੋੜ ਰੁਪਏ ਗ੍ਰਾਂਟ ਮਿਲਦੀ ਆ, ਸਾਢੇ ਪੰਦਰਾਂ ਕਰੋੜ ਦੀ ਗ੍ਰਾਂਟ ਲੈਪਸ ਹੋਈ ਆ, ਮਤਲਬ ਵਾਪਸ ਹੋ ਗਈ।
ਹੂੰ ਜੀ, ਵਾਪਸ ਹੋ ਹਾਂ
ਇਹ ਕਾਰਗੁਜ਼ਾਰੀ ਆ। ਫਿਰ ਵੀਹ ਸਾਲ ਕਾਂਗਰਸ 'ਚ ਰਹੇ, ਹੁਣ ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ, ਦਲ ਬਦਲ ਕੇ ਬੀਜੇਪੀ ਤੋਂ ਚੋਣ ਲੜ ਰਹੇ ਆ। ਇਹੀ ਹਾਲ ਮੇਰੇ ਦੂਸਰੇ ਓਪੋਨੈਂਟ ਦਾ, ਪੰਜ ਸਾਲ ਉਹ ਮੈਂਬਰ ਪਾਰਲੀਮੈਂਟ ਰਿਹਾ, ਪਰ ਲੋਕ ਸਭਾ ਦੇ ਅੰਦਰ ਢਾਈ ਸਾਲੇ ਗਿਆ, ਹਲਕੇ ਦੀ ਗੱਲ ਨਹੀਂ ਕਰੀ ਕਦੇ, ਕਦੇ ਕਿਸਾਨੀ ਦੀ ਗੱਲ ਨਹੀਂ ਕਰੀ, ਵਪਾਰੀ ਦੀ ਗੱਲ ਨਹੀਂ ਕਰੀ, ਕਦੇ ਕਰਮਚਾਰੀ ਦੀ ਗੱਲ ਨਹੀਂ ਕਰੀ। ਪਹਿਲਾਂ ਆਪ ਤੋਂ ਲੜਿਆ, ਫਿਰ ਆਜ਼ਾਦ ਲੜਿਆ, ਹੁਣ ਟਪੂਸੀ ਮਾਰ ਕੇ ਕਾਂਗਰਸ 'ਚ ਵੜ ਗਿਆ। ਸੋ ਮਤਲਬ ਇਹ ਆ, ਇਹਨਾਂ ਦਾ ਕੰਮ ਕਰਨਾ ਜਾਂ ਸੇਵਾ ਨਿਭਾਉਣੀ ਇਹਨਾਂ ਦਾ ਮੁੱਦਾ ਨਹੀਂ। ਮੈਂ ਤਾਂ ਮੋਹਾਲੀ ਦਾ ਪਲਾਨਿੰਗ ਬੋਰਡ ਦਾ ਚੇਅਰਮੈਨ ਰਿਹਾ। ਮੋਹਾਲੀ ਦੀ ਟੋਟਲ ਡਿਵੈਲਪਮੈਂਟ, ਦੋ ਦੋ ਸੌ ਫੁੱਟ ਚੌੜੀਆਂ ਸੜਕਾਂ, ਪਾਰਕ, ਸਟੇਡੀਅਮ, ਏਅਰਪੋਰਟ, ਫਿਰ ਪੈਂਤੀ ਧਾਰਮਿਕ ਸਥਾਨਾਂ ਨੂੰ ਜਗ੍ਹਾ ਦਵਾਈਆਂ, ਜੀਰਕਪੁਰ ਡੇਰਾਬੱਸੀ ਲਾਲੜੂ ਦੀ total A to Z development, ਉਸ ਤੋਂ ਬਾਅਦ ਦਸ ਹਜ਼ਾਰ ਗਰੀਬ ਪਰਿਵਾਰਾਂ ਦੀਆਂ ਲੈਟਰਿੰਗਾਂ, ਪੰਜ ਹਜ਼ਾਰ ਮਕਾਨਾਂ ਵਾਸਤੇ ਪੈਸੇ, ਔਰ ਕਰੋਨਾ ਹੋਇਆ ਇੱਕ ਹਜ਼ਾਰ ਪਰਿਵਾਰਾਂ ਦਾ ਇਲਾਜ ਮੁਫਤ ਕਰਿਆ। ਮਤਲਬ ਵੀਹ ਸਾਲ ਤੋਂ ਵੋਟਾਂ ਲੈ ਰਹੇ ਆ ਇੱਥੇ ਲੀਡਰ ਜਿਹੜੇ ਮਹਾਰਾਣੀ ਪਰਨੀਤ ਕੌਰ ਦੋ ਵਾਰੀ ਘਰ ਵਾਲੇ ਦੇ ਸੀਐਮ ਰਹੇ ਆ। ਅੱਜ ਵੀ ਕਿਸਾਨ ਵੀਰ ਉਹ ਘੱਗਰ ਦੀ ਮਾਰ ਹੇਠ ਆਏ ਹੋਏ ਆ। ਹਰ ਸਾਲ ਫਸਲ ਉਜੜਦੀ ਆ, ਹਰ ਸਾਲ ਬਸਦੀ ਆ। ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੂਗਾ। ਲੋਕ ਸਭਾ ਦੇ ਅੰਦਰ ਸਭ ਤੋਂ ਪਹਿਲੀ ਦੋ ਚੀਜ਼ਾਂ ਬਹੁਤ ਵੱਡੀਆਂ ਇੱਥੇ ਨੁਕਸਾਨਦੇਹ ਹੋ ਰਹੀਆਂ। ਇੱਕ ਘੱਗਰ ਜਿਹਦੀ ਪਿਚਿੰਗ ਵੀ ਹੋਣੀ ਆ, ਜਿਹਦੇ ਤੇ ਚੈੱਕ ਡੈਮ ਵੀ ਬਣਨੇ ਆ, ਪਾਣੀ ਵੀ ਨੀਚੇ ਜਾਏ। ਦੂਸਰਾ ਜ਼ਿਮੀਂਦਾਰ ਘੱਗਰ ਦੀ ਮਾਰ ਤੋਂ ਬਚਣ, ਉਹਦਾ ਪੂਰਾ ਮਾਸਟਰ ਪਲਾਨ ਬਣਾ ਕੇ ਨਾ ਸ਼ਤਰਾਣੇ ਤੱਕ ਉਹਨੂੰ ਇੰਪਲੀਮੈਂਟ ਕਰਾਂਗੇ। ਦੂਸਰਾ ਜਿਹੜਾ ਘੱਗਰ ਦਾ ਪੋਲਿਊਸ਼ਨ ਆ ਨਾ ਜੀ, ਕੈਂਸਰ ਕ੍ਰੀਏਟ ਕਰ ਰਿਹਾ।
ਜੀ,
ਹੁਣ ਸੱਤ ਪਰਸੈਂਟ ਜਿਹੜੇ ਕੈਂਸਰ ਉਹ ਵਧ ਗਿਆ ਪਿਛਲੇ ਸਾਲ ਨਾਲੋਂ। ਚੰਡੀਗੜ੍ਹ ਦਾ, ਪੰਚਕੂਲੇ ਦਾ ਸਾਰਾ ਅਨਟਰੀਟਡ ਵਾਟਰ ਗਿਰ ਰਿਹਾ, ਕੈਮੀਕਲ ਫੈਕਟਰੀਆਂ ਦਾ ਵਾਟਰ ਸਿੱਧਾ ਗਿਰ ਰਿਹਾ, ਬਲੈਕ ਵਾਟਰ ਜਿਹੜਾ ਉਹ ਚੱਲ ਰਿਹਾ ਹੈਗਾ, ਉਹੀ ਪਾਣੀ ਜ਼ਮੀਨ 'ਚ ਜਾਂਦਾ ਆ, ਉਹੀ ਆਪਾਂ ਪੀਣ ਵਾਸਤੇ ਵਰਤਦੇ ਆ। ਸੋ ਮੈਂ ਸਮਝਦਾ ਕਿ ਮੇਰੇ ਹਲਕੇ 'ਚ ਬਹੁਤ ਵੱਡੀ ਮਾਰ ਹੈਗੀ ਆ, ਸੋ ਪੋਲਿਊਸ਼ਨ ਜਿਹੜਾ ਖਤਮ ਕਰਨਾ ਹੈਗਾ। ਇੱਥੋਂ ਲਾ ਲਿਓ ਤੁਸੀਂ ਵੀ ਪਟਿਆਲੇ ਤੋਂ ਸਮਾਣੇ ਤੱਕ ਟਰੈਕ ਬਣਨਾ ਹੈਗਾ ਰੇਲਵੇ ਦਾ। ਯਾਨੀ ਤੁਸੀਂ ਦੇਖੋ ਵੀ ਵੀਹ ਵੀਹ ਸਾਲ ਤੁਸੀਂ ਐਮਪੀ ਬਣ ਕੇ ਉਹਦੀ ਗੱਲ ਵੀ ਨਹੀਂ ਕਰ ਸਕੇ, ਇੱਕ ਟਰੈਕ ਨਹੀਂ ਬਣਵਾ ਸਕੇ, ਕਿਆ ਉਮੀਦ ਰੱਖਣਗੇ ਲੋਕ?
ਹੂੰ ਅੱਛਾ, ਲੋਕ ਸਭਾ ਹਲਕਾ ਜੇਕਰ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਨੌ ਵਿਧਾਨ ਸਭਾ ਹਲਕੇ ਨੇ, ਨੌਂ ਦੇ ਨੌ ਵਿਧਾਨ ਸਭਾ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਜਿੱਤੀ ਹੋਈ ਹੈ। ਅਖੀਰਕਾਰ ਜੇਕਰ ਪਿੰਡਾਂ ਨੂੰ ਸ਼੍ਰੋਮਣੀ ਅਕਾਲੀ ਦਲ ਪ੍ਰਭਾਵਿਤ ਵੀ ਕਰਦਾ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਪਟਿਆਲਾ ਸ਼ਹਿਰ ਹੈ ਖਾਸ ਤੌਰ ਦੇ ਉੱਤੇ, ਉਸ ਉਹਦੇ ਵਿੱਚ ਵੋਟਰਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ, ਕਿਸ ਤਰ੍ਹਾਂ ਨਾਲ ਆਪਣੇ ਵੱਲ ਖਿੱਚੇਗਾ?
ਭਾਜੀ ਜਿੱਤਣਾ ਕੋਈ ਗੱਲ ਨਹੀਂ ਹੁੰਦੀ, ਇੱਕ ਪਰਸੈਂਟ ਸੀਟ ਮਿਲ ਜਾਣੀ ਕੋਈ ਵੱਡੀ ਗੱਲ ਨਹੀਂ। ਸੀਟ ਮਿਲਣ ਤੋਂ ਬਾਅਦ ਉਹਦੇ ਨਾਲ ਇਨਸਾਫ ਕਰਨਾ ਨਾ ਜੀ, ਸਭ ਤੋਂ ਵੱਡੀ ਗੱਲ ਉਹ ਹੁੰਦੀ ਹੈ।
ਕੀ ਲੱਗਦਾ ਇਨਸਾਫ ਨਹੀਂ ਹੋਇਆ?
ਇਨਸਾਫ ਕਾਹਦਾ ਹੋਇਆ ਜੀ? ਝੂਠੀਆਂ ਗੱਲਾਂ ਕਰਕੇ ਸਰਕਾਰ ਬਣਾ ਲਈ, ਮੁੜ ਕੇ ਲੱਭੇ ਵੀ ਨਹੀਂ ਕਿਤੇ। ਅੱਜ ਬੀਬੀਆਂ ਉਹ ਫਾਰਮ ਲਈ ਬੈਠੀਆਂ ਘਰ 'ਚ, ਜਿਸ 'ਚ ਇਹਨਾਂ ਨੇ ਕਿਹਾ ਤਾ ਵੀ ਜਿਸ ਦਿਨ ਸਰਕਾਰ ਬਣ ਗਈ ਅਗਲੇ ਦਿਨ ਤੁਹਾਡੇ ਖਾਤਿਆਂ 'ਚ ਹਜ਼ਾਰ ਰੁਪਈਆ ਆ ਜਾਊਗਾ, ਕਿਸੇ ਨੂੰ ਦਵੰਨੀ ਨਹੀਂ ਮਿਲੀ। ਆਹ ਸੜਕਾਂ ਦੇ ਉੱਤੇ ਨਾ ਭਗਵੰਤ ਮਾਨ ਕਹੇ ਕਰਾ ਵੀ ਨਾ ਮੈਂ ਗੱਡੀ ਲੈਣੀ ਆ, ਨਾ ਮੈਂ ਕੋਠੀ ਲੈਣੀ ਆ, ਨਾ ਮੈਂ ਸਿਕਿਉਰਿਟੀ ਲੈਣੀ ਆ। ਆਹ ਪਟਿਆਲੇ 'ਚ ਆਇਆ ਪੰਜ ਹਜ਼ਾਰ ਪੁਲਿਸ ਅਫਸਰ ਤੇ ਆਲੇ ਦੁਆਲੇ ਪੰਜ ਸੌ ਬੰਦਿਆਂ 'ਚ ਉਹਨੇ ਰੋਡ ਸ਼ੋਅ ਕਰਿਆ ਹੈਗਾ। ਫਿਰ ਗੱਡੀਆਂ ਦਾ ਦੋ ਸੌ ਦਾ ਕਾਫਲਾ ਲੈ ਕੇ ਇਹ ਘੁੰਮਦਾ ਹੈਗਾ। ਮੇਰੇ ਖਿਆਲ ਪੰਜਾਹ ਗੱਡੀਆਂ ਦਾ ਕਾਫਲਾ ਇਹਦੀ ਨਵੀਂ ਘਰ ਵਾਲੀ ਲਈ ਫਿਰਦੀ ਆ, ਇਹਦੀ ਮਾਂ ਅਲੱਗ ਕਾਫਲਾ ਲਈ ਫਿਰਦੀ ਆ, ਇਹਦੀ ਭੈਣ ਅਲੱਗ ਕਾਫਲਾ ਲਈ ਫਿਰਦੀ ਆ। ਸੋ ਮਤਲਬ ਇਹਨਾਂ ਨੇ ਘਰ ਦੀ ਜਾਇਦਾਦ ਬਣਾ ਲਈ। ਚਾਰ ਕੋਠੀਆਂ ਭਗਵੰਤ ਮਾਨ ਦੇ ਨਾਂ ਤੇ ਅਲਾਟ ਹੋਈ ਵੀਆਂ, ਛਿਆਸੀ ਕਰੋੜ ਰੁਪਈਆ ਕੇਜਰੀਵਾਲ ਨੇ ਆਪਣੀ ਕੋਠੀ ਦੀ ਰੈਨੋਵੇਸ਼ਨ ਤੇ ਲਾ ਲਿਆ। ਕਰਪਸ਼ਨ ਅੱਜ ਤਹਿਸੀਲ 'ਚ ਲੱਖ ਰੁਪਈਏ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ।
ਪੰਜ ਹਜ਼ਾਰ ਤੋਂ ਬਗੈਰ ਫਰਦ ਨਹੀਂ ਮਿਲਦੀ, ਥਾਣਿਆਂ 'ਚ ਉਹ ਲੁੱਟਦੇ ਆ। ਸੋ ਲੋਕ ਕਤਲ ਰੋਜ਼ ਹੋ ਰਹੇ ਆ, ਐਕਸਟੋਰਸ਼ਨ ਰੋਜ਼ ਹੋ ਰਹੀਆਂ, ਘਰ ਘਰ 'ਚ ਇਹਨਾਂ ਦੇ ਐਮਐਲਏ ਨਸ਼ਾ ਵੇਚ ਰਹੇ ਹੈਗੇ, ਪੰਜਾਬ ਨੂੰ ਬਰਬਾਦ ਕਰਦੇ ਆ ਇਹਨਾਂ ਨੇ। ਸੋ ਇਹ ਤਾਂ ਪਿੰਡ 'ਚ ਵੋਟ ਮੰਗਣ ਜੋਗੇ ਨਹੀਂ। ਆ ਬਲਬੀਰ ਸਿੰਘ ਆਪਣੇ ਪਿੰਡਾਂ 'ਚ ਇੱਕ ਪਿੰਡ 'ਚ ਅੱਜ ਤੱਕ ਵੋਟ ਮੰਗਣ ਨਹੀਂ ਗਿਆ। ਤੁਸੀਂ ਦੇਖੋ ਉੱਥੇ
ਉਹਦਾ ਕੌਨਫੀਡੈਂਸ ਚ ਨੇ ਪੂਰੇ, ਉਹ ਕਹਿੰਦੇ ਵੀ ਲੋਕਾਂ ਨੇ ਆਪ ਹੀ ਵੋਟ ਪਾਉਣੀ ਹੈ ਕਿਉਂਕਿ ਕੰਮ ਵੀ ਬਹੁਤ ਕੀਤੇ ਨੇ ਦੋ ਸਾਲਾਂ 'ਚ।
ਲੋਕ ਵੋਟ ਨਹੀਂ ਜੀ,
ਇਹ ਕਹਿੰਦੇ ਤਰਤਾਲੀ ਹਜ਼ਾਰ ਬੰਦਾ ਰੱਖ ਲਿਆ ਪੰਜਾਬ ਕੇ, ਪੁੱਛੋ ਤੁਸੀਂ ਕਿਹੜੇ ਬੰਦੇ ਰੱਖੇ ਆ? ਸੱਤ ਏਸੀ ਇਹ ਰੱਖੇ ਹੋਏ ਆ ਸਿਰਫ ਇਹ ਹਰਿਆਣਾ।
ਅਸਲ 'ਚ ਪਤਾ ਕਿ ਲੋਕ ਲੋਕ ਆਪਣੇ ਆਪ ਵੋਟ ਨਹੀਂ ਪਾਉਣਗੇ। ਆ ਦੇਖੋ ਜੋ ਬੋਲ ਰਹੇ ਆ ਤੁਸੀਂ, ਦੇਖੋ ਵੀ ਉਹਦੇ ਹਲਕੇ 'ਚ ਚੌਵੀ ਪਿੰਡਾਂ 'ਚ ਜ਼ਮੀਨ ਅਕਵਾਇਰ ਹੋਈ, ਚੌਵੀ ਪਿੰਡਾਂ 'ਚ ਜ਼ਮੀਨ ਸਰਕਾਰ ਦੇ ਨਾਂ ਤੇ ਚੜ੍ਹ ਗਈ, ਸੜਕ ਬਣਨ ਦਾ ਟੈਂਡਰ ਵੀ ਲੱਗ ਗਿਆ, ਤੇ ਜਨਾਬ ਨੇ ਅਜੇ ਤੱਕ ਇੱਕ ਰੁਪਈਆ ਵੀ ਜ਼ਿਮੀਂਦਾਰਾਂ ਨੂੰ ਨਹੀਂ ਦਿਆ। ਜਦ ਉਹਨਾਂ ਨੇ ਰੌਲਾ ਪਾਇਆਗਾ ਵੀਹ ਲੱਖ ਰੁਪਈਏ ਕਿੱਲੇ ਦਾ ਰੇਟ ਆ ਇੱਥੇ।
ਹੂੰ
ਸੋ ਲੋਕ ਤਾਂ ਤਿਆਰ ਬੈਠੇ ਆ ਵੀ ਕਦੇ ਪਿੰਡਾਂ 'ਚ ਵੜਨ ਤਾਂ ਸਹੀ, ਇਹਨਾਂ ਦਾ ਝਾੜੂਆਂ ਨਾਲ ਸਵਾਗਤ ਕਰਨਗੇ ਸਾਰੇ। ਦੇਖਿਓ ਤੁਸੀਂ ਕੀ ਹਾਲ ਹੋਣਾ ਹੈਗਾ। ਸੋ ਇਹ ਗੱਲਾਂ ਕਰਦੇ ਆ।
ਸ਼੍ਰੋਮਣੀ ਅਕਾਲੀ ਦਲ ਦਾ।
ਸ਼੍ਰੋਮਣੀ ਅਕਾਲੀ ਦਲ ਦਾ ਲੋਕ welcome ਕਰ ਰਹੇ ਆ, ਢੋਲ ਵਜਾ ਕੇ ਮੇਰਾ ਸਵਾਗਤ ਕਰਦੇ ਆ, ਵਿਆਹ ਵਰਗਾ ਮਾਹੌਲ ਬਣਿਆ ਹੋਇਆ, ਕਿਤੇ ਲੱਡੂ ਵੰਡਦੇ ਆ, ਕਿਤੇ ਪਟਾਕੇ ਚਲਾਉਂਦੇ ਆ। ਅੱਜ ਸਾਰੀ ਦੁਨੀਆ ਵਨ ਸਾਈਡਡ ਹੋਈ ਪਈ ਆ। ਪੰਜਾਬ ਦੇ ਲੋਕਾਂ ਨੂੰ ਸਮਝ ਆ ਗਈ ਕਿ ਪੰਜਾਬ ਦੇ ਹੱਕਾਂ ਦੀ ਲੜਾਈ ਕੌਣ ਲੜ ਸਕਦਾ, ਪੰਜਾਬ ਦੇ ਅੰਦਰ ਡਿਵੈਲਪਮੈਂਟ ਕੌਣ ਕਰ ਸਕਦਾ, ਕਿਹਨੇ ਪੰਜਾਬ 'ਚ ਸੜਕਾਂ ਬਣਾਈ, ਕਿਹਨੇ ਪੰਜਾਬ 'ਚ ਏਅਰਪੋਰਟ ਬਣਾਏ, ਕਿਹਨੇ ਪੰਜਾਬ 'ਚ ਥਰਮਲ ਪਲਾਂਟ ਬਣਾਏ। ਇਹ ਪੰਜਾਬ ਦੇ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਆ ਗਿਆ।
ਪਰ ਵੀਆਈਪੀ ਕਲਚਰ ਦੇ ਤੁਸੀਂ ਸਵਾਲ ਕਰਦੇ ਹੋ ਤੇ ਵਿਰੋਧੀ ਇਹੀ ਕਹਿੰਦੇ ਨੇ ਕਿ ਵੀਵੀਆਈਪੀ ਕਲਚਰ ਸ਼ੁਰੂਆਤ ਹੀ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ। ਦਸ ਸਾਲ ਸਰਕਾਰ ਰਹੀ ਜਿਸ ਦੇ ਵਿੱਚ ਵੀਵੀਆਈਪੀ ਕਲਚਰ ਪੈਦਾ ਹੋਇਆ।
ਭਾਜੀ ਕੋਈ ਵੀ ਵੀਆਈਪੀ ਕਲਚਰ ਨਹੀਂ ਪੈਦਾ ਹੋਇਆ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲੀਡਰ ਪਬਲਿਕ ਦੇ ਸਭ ਤੋਂ ਵੱਧ ਨੇੜੇ ਆ। ਮੈਂ ਆ ਮੈਂ ਕਦੇ ਸਰਕਾਰੀ ਗੱਡੀ ਨਹੀਂ ਲਈ, ਕਦੇ ਸਰਕਾਰੀ ਕੋਠੀ ਨਹੀਂ ਲਈ। ਜਿਸ ਪਿੰਡ 'ਚ ਮੈਂ ਜੰਮਿਆ ਉਸੇ ਪਿੰਡ 'ਚ ਅੱਜ ਤੱਕ ਰਹਿ ਰਿਹਾ ਹੈਗਾ। ਲੋਕ ਮੇਰੀ ਕਿਚਨ ਤੱਕ ਵੜ ਜਾਂਦੇ ਆ। ਹੁਣ ਮਹਿਲਾਂ ਵਾਲਿਆਂ ਦੇ ਤਾਂ ਗੇਟ ਤੇ ਵੜ ਕੇ ਦਿਖਾਣ। ਜਦੋਂ ਕਰੋਨਾ ਹੋਇਆ ਨਾ ਜੀ, ਇਹ ਲੌਕ ਲਾ ਕੇ ਨਾ ਜੀ ਗਾਂਧੀ ਜੀ ਵੀ ਉਹ ਜਿਹੜੀ ਪਰਨੀਤ ਕੌਰ ਜੀ ਗੇਟ ਲਾ ਕੇ ਅੰਦਰ ਬੈਠ ਗਏ, ਤੇ ਮੈਂ ਆਪਣੇ ਫਾਰਮ ਨੂੰ ਹਸਪੀਟਲ ਬਣਾਇਆ, ਪੈਂਤੀ ਡਾਕਟਰ ਨਰਸਾਂ ਰੱਖੀਆਂ ਜੀਰਕਪੁਰ, ਇੱਕ ਹਜ਼ਾਰ ਬੰਦੇ ਦਾ ਖਾਣਾ ਪੀਣਾ ਇਲਾਜ ਫ੍ਰੀ ਕਰਿਆ। ਇਹ ਕਿੱਥੇ ਨਜ਼ਰ ਆਈਆਂ ਦੱਸੋ ਤੁਸੀਂ ਜਰਾ ਮੈਨੂੰ। ਸੋ ਵੀਆਈਪੀ ਕਲਚਰ ਨਹੀਂ, ਅਸੀਂ ਤਾਂ ਪਬਲਿਕ 'ਚ ਰਹਿੰਦੇ ਹਾਂ। ਇਹ ਤਾਂ ਅੱਜ ਅਨਾਉਂਸਮੈਂਟ ਕਰਨੇ ਆ ਦੋਨੇ ਜਣੇ ਵੀ ਨਾ ਵਿਆਹ ਤੇ ਜਾਈਏ, ਨਾ ਭੋਗ ਤੇ ਜਾਈਏ, ਨਾ ਤੁਹਾਡੇ ਦੁੱਖਾਂ ਤੇ ਤੁਹਾਡੇ ਨਾਲ ਧੱਕਾ ਹੋ ਗਿਆ, ਨਾ ਤੁਹਾਡੇ ਨਾਲ ਖੜੀਏ।
ਹੂੰ
ਜੇ ਵਿਆਹ 'ਚ ਨਹੀਂ ਜਾਓਗੇ, ਭੋਗਾਂ 'ਚ ਨਹੀਂ ਜਾਓਗੇ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਵੀ ਇਹ ਸੜਕਾਂ ਟੁੱਟੀ ਹੋਈਆਂ ਇੱਥੇ ਦੀਆਂ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਵੀ ਗਰੀਬ ਦੀ ਛੱਤ ਕੱਚੀ ਆ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਵੀ ਕਿਸੇ ਗਰੀਬ ਦੇ ਲੈਟਰਿੰਗ ਵੀ ਨਹੀਂ ਬਣੀ ਹੋਈ? ਜਿਹੜੀਆਂ ਚੀਜ਼ਾਂ ਅਸੀਂ ਤੀਹ ਕਿਲੋ ਕਣਕ ਦਿੰਦੇ ਤੇ ਇਹ ਪੰਜ ਕਿਲੋ ਤੇ ਲੈ ਆਏ। ਸੋ ਲੋਕ ਤਾਂ ਤਿਆਰ ਬੈਠੇ ਇਹਨਾਂ ਦੇ ਹਾਰ ਪਾਉਣ ਨੂੰ, ਇਹ ਤਾਂ ਵੋਟ ਮੰਗਣ ਹੀ ਨਹੀਂ ਜਾ ਰਹੇ।
ਹੂੰ ਮੁਕਾਬਲਾ ਕਿਸ ਨਾਲ ਮੰਨ ਰਹੇ ਹੋ?
ਦੇਖੋ ਮੈਂ ਸੱਚੀ ਦੱਸਾਂ ਜੀ ਤੁਹਾਨੂੰ, ਮੈਂ ਨਾ ਪਰ ਵੀਹ ਦਿਨ ਹੋ ਗਏ ਮੈਨੂੰ ਲੱਭਦੇ ਨੂੰ ਵੀ ਮੇਰਾ ਮੁਕਾਬਲਾ ਕਿਹਦੇ ਨਾਲ ਆ, ਸੱਚੀ ਪਤਾ ਨਹੀਂ ਲੱਗ ਰਿਹਾ। ਇੱਕ ਚੀਜ਼ ਦੇਖੋ ਨਾ ਜੀ, ਅਜੇ ਤੱਕ ਤਾਂ ਮੈਂ ਹੀ ਭਲਵਾਨੀ ਚੱਕਰ ਮਾਰ ਰਿਹਾ। ਮੈਂ ਕਦੇ ਟਰੈਕਟਰ ਤੇ ਜਾਂਦਾ ਆ, ਕਦੇ ਮੋਟਰਸਾਈਕਲ ਤੇ ਜਾਂਦਾ ਆ, ਕਦੇ ਸਕੂਟੀ ਤੇ ਜਾਂਦਾ ਆ, ਕਦੇ ਕਾਰ ਤੇ ਜਾਂਦਾ ਆ, ਤੇ ਮੈਂ ਰਾਤ ਨੂੰ ਵੀ ਲੱਭਦਾ ਫਿਰਦਾ ਵੀ ਕਿਤੇ ਵਿਰੋਧੀ ਵੀ ਵੋਟ ਮੰਗਣ ਲੱਭ ਜਾਣ।
ਮਿਲਦੇ ਨਹੀਂ, ਮਿਲਦਾ ਨਹੀਂ ਕੋਈ,
ਕਿਸੇ ਪਿੰਡ 'ਚ ਇੱਕ ਇੱਕ ਕਿਤੇ ਵੀ ਨਹੀਂ ਟੱਕਰੇ, ਇੱਕ ਇੱਕ ਪਿੰਡ 'ਚ ਵੀ ਵੋਟ ਮੰਗਣ ਨਹੀਂ ਕਦੇ ਕੋਈ ਗਏ।
ਫਿਰ ਕਿਸੇ ਨਾਲ ਮੁਕਾਬਲਾ ਨਹੀਂ ਮੰਨ ਰਹੇ ਤੁਸੀਂ?
ਐਡ ਅਜੇ ਤੱਕ ਤਾਂ ਨਹੀਂ ਮੈਨੂੰ ਲੱਗ ਰਿਹਾ ਹੈਗਾ। ਜਿੱਦਣ ਮੈਦਾਨ 'ਚ ਆਣਗੇ, ਵੋਟਾਂ ਮੰਗਣਗੇ, ਬਰਾਬਰ ਰੈਲੀਆਂ ਮੀਟਿੰਗਾਂ ਹੋਣਗੀਆਂ, ਫਿਰ ਪਤਾ ਲੱਗੂਗਾ ਵੀ ਕਿਹੜਾ ਮੁਕਾਬਲੇ 'ਚ। ਅਜੇ ਤੱਕ ਤਾਂ ਮੈਂ ਇਕੱਲਾ ਹੀ ਆ। ਮੇਰੀ ਫੌਜ ਦੇਖੋ ਤੁਸੀਂ, ਸੰਤਾਲੀ ਡਿਗਰੀ ਟੈਂਪਰੇਚਰ 'ਚ ਸਾਡੇ ਅਕਾਲੀ ਦਲ ਦੇ ਵਰਕਰ ਤੇ ਲੋਕ ਮੇਰੇ ਨਾਲ ਵੋਟਾਂ ਮੰਗਦੇ। ਦੇਖ ਲਿਓ ਬਾਹਰ ਡਿਗਰੀ ਸੰਤਾਲੀ ਡਿਗਰੀ ਹੈ।
ਹੂੰ
ਤੇ ਮੈਂ ਤੁਹਾਨੂੰ ਹੋਰ ਲੈ ਮੈਂ ਲੈ ਮੈਂ ਲੈ
ਅੱਛਾ, ਜੋਸ਼ ਬੜਾ, ਗਰਮੀ ਹੈ, ਗਰਮੀ 'ਚ ਨਾ ਪੂਰੀ ਕੈਂਪੇਨ ਤੁਸੀਂ ਗਰਮ ਕਰ ਰੱਖੀ ਹੈ।
ਮੈਂ ਨਾ ਜੀ ਇੱਕ ਚੈਲੰਜ ਕਰਦਾ ਵੀ ਮੈਨੂੰ ਨਾ ਦੋ ਘੰਟੇ ਸੰਤਾਲੀ ਡਿਗਰੀ 'ਚ ਬਾਹਰ ਬਿਠਾ ਲਿਓ ਤੇ ਮੇਰੇ ਵਿਰੋਧੀਆਂ ਨੂੰ ਅੱਧਾ ਘੰਟਾ ਬਿਠਾ ਲਿਓ।
ਹੂੰ
ਜੇ ਜਿੱਤ ਜੇ ਜਿੱਤ ਗਏ ਨਾ, ਮੈਂ ਆਪਣੇ ਕਾਗਜ਼ੀ ਵਾਪਸ ਲੈ ਜਾਊਂ।
ਦੇਖ ਲਓ ਕਿਤੇ ਬੈਠ ਹੀ ਨਾ ਜਾਣ ਆ ਕੇ ਕੁਰਸੀ ਡਾਹ ਕੇ ਕਹਿਣਗੇ ਆਹ ਇਲੈਕਸ਼ਨ ਲੜਨੀ ਨਹੀਂ ਗਈ, ਕੁਰਸੀਆਂ ਡਾਹ ਨੇ ਇੱਥੇ।
ਨਾ ਨਾ ਜੀ, ਐਵੇਂ ਮੈਂ ਥੋੜੀ ਕਿਸੇ ਦਾ ਕਤਲ ਕਰਨਾ ਕਿ ਨਹੀਂ ਜੀ, ਏਦਾਂ ਦਾ ਗਰਮੀ 'ਚ ਕਿੱਥੇ ਬੈਠ ਜਾਣਗੇ।
ਇਹ ਦੇਖੋ ਜੀ ਜਨਾਬ, ਗੱਲ ਸੁਣਨ ਵਾਲੀ ਹੈ ਜੀ। ਆਟਾ ਦਾਲ ਸਕੀਮ ਦਾ ਜੀ ਬੰਦ ਹੀ ਕਰਤੀ ਜੀ।
ਆਹ ਦੇਖ ਲਿਓ, ਪੁੱਛ ਲਿਓ।
ਅੱਛਾ, ਆਟਾ ਦਾਲ ਸਕੀਮ ਦੀ ਬੜੀ ਗੱਲ, ਮੈਂ ਕਾਫੀ ਪਿੰਡਾਂ 'ਚ ਗਿਆ ਸ਼ਰਮਾ ਸਾਹਿਬ, ਬਹੁਤ ਸਾਰੇ ਪਿੰਡਾਂ 'ਚ ਇਹੀ ਲੋਕਾਂ ਨੇ ਕਿਹਾ ਕਿ ਆਟਾ ਦਾਲ ਸਕੀਮ ਬੰਦ ਹੋ ਰਹੀ ਹੈ, ਆਟਾ
ਸਕੀਮ ਬਿਲਕੁਲ ਬਿਲਕੁਲ ਖਤਮ ਹੀ ਕਰਤਾ, ਸਾਡੇ ਤਾਂ ਆਂਦੇ ਨਹੀਂ ਜੀ ਹੁਣ। ਹੋ ਗਈ
ਤੁਸੀਂ ਦੇਖੋ ਨਾ,
ਕਾਰਡ ਕੱਟੇ
ਜੀ, ਕਰਤੀ।
ਤੁਸੀਂ ਹੈਰਾਨ ਰਹਿ ਜਾਓਗੇ, ਸਾਡੇ ਟਾਈਮ ਤੇ ਤੀਹ ਕਿਲੋ ਕਣਕ ਮਿਲਦੀ ਸੀ, ਪੰਜ ਕਿਲੋ ਦਾਲ ਮਿਲਦੀ ਸੀ।
ਗਏ।
ਤੇ ਫਿਰ ਅਮਰਿੰਦਰ ਸਿੰਘ ਕਹਿਣ ਲੱਗਿਆ ਵੀ ਮੈਂ ਆਟਾ ਦਾਲ ਨਾਲ ਘਿਓ ਚਾਹ ਚੀਨੀ ਵੀ ਦਵਾਂਗਾ, ਉਹਨੇ ਦਾਲ ਬੰਦ ਕਰਤੀ। ਇਹ ਕਹਿੰਦੇ ਤੇ ਵੀ ਅਸੀਂ ਤਾਂ ਜੀ ਪੂਰਾ ਗਰੀਬਾਂ ਦਾ ਪਤਾ ਨਹੀਂ ਕਿਆ ਕਰ ਦਾਂਗੇ। ਹੁਣ ਇਹਨਾਂ ਨੇ ਕਿਆ ਕਰਿਆ, ਜਿਹੜੀ ਤੀਹ ਕਿਲੋ ਦੀ ਥਾਂ ਤੇ ਮੈਂ ਪਿੰਡਾਂ 'ਚ ਸਾਰੇ ਘੁੰਮਿਆ, ਪੰਜ ਕਿਲੋ ਕਣਕ ਮਿਲੀ ਆ, ਦਾਲ ਕਿਸੇ ਨੂੰ ਮਿਲੀਓ ਨਹੀਂ। ਸੋ ਗਰੀਬ ਤਾਂ ਆਪਣੇ ਬਰਤਨ ਤਿਆਰ ਬੈਠੇ ਆ, ਸਿਰ ਸਿਰ 'ਚ ਮਾਰਨਗੇ ਸਿੱਧਾ ਜੇ ਕੋਈ ਆਇਆ ਤਾਂ, ਦੇਖਿਓ ਤੁਸੀਂ।
ਕਿੰਨਾ ਕੁ ਵੋਟਾਂ ਲੈ ਜਾਓਗੇ ਫਿਰ, ਕਿੰਨੀ ਕੁ ਲੀਡ ਲੈ ਜਾਓਗੇ?
ਭਾਜੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੀ ਬਖਸ਼ਿਸ਼ ਆ, ਲੋਕਾਂ ਨੂੰ ਸਮਝ ਆ ਗਈ ਵੀ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਨੂੰ ਅੱਗੇ ਲਿਜਾ ਸਕਦਾ। ਬਰਬਾਦ ਕਰ ਦਿਆ ਇਹਨਾਂ ਨੇ, ਕਰੋੜਾਂ ਰੁਪਏ ਦਾ ਕਰਜ਼ਾ ਚੜ੍ਹਾ ਦਿਆ, ਮੁਲਾਜ਼ਮ ਵਿਚਾਰੇ ਸੜਕਾਂ ਤੇ ਬੈਠੇ ਆ, ਸੈਲਰੀਆਂ ਉਹਨਾਂ ਨੂੰ ਮਿਲ ਰਹੀਆਂ ਨਹੀਂ। ਪੱਚੀ ਤਰੀਕ ਨੂੰ ਪਿਛਲੇ ਮਹੀਨੇ ਪੁਲਿਸ ਵਾਲਿਆਂ ਨੂੰ ਸੈਲਰੀਆਂ ਮਿਲ ਰਹੀਆਂ, ਡੀ ਏ ਬਾਰਾਂ ਪਰਸੈਂਟ ਰੋਕੀ ਬੈਠੇ ਆ, ਪੰਜ ਸਾਲ ਦਾ ਏਰੀਅਰ ਨਹੀਂ ਮਿਲਿਆ। ਸੋ ਮੈਂ ਤਾਂ ਇਹ ਸਮਝਦਾ ਵੀ ਇਹਨਾਂ ਦੇ ਜਿਹੜਾ ਤੇਰਾਂ ਸੀਟਾਂ ਹੈਗੀਆਂ, ਆਮ ਆਦਮੀ ਪਾਰਟੀ ਨੂੰ ਇੱਕ ਵੀ ਨਹੀਂ ਮਿਲਣੀ ਹੈਗੀ।
ਪਰ ਉਹ ਤਾਂ ਤੇਰਾਂ ਜ਼ੀਰੋ ਦਾ ਦਾਅਵਾ ਕਰੀ ਜਾਂਦੇ ਨੇ ਕਿ ਤੇਰਾਂ ਜ਼ੀਰੋ,
ਹਾਂ, ਉਹ ਸੱਚੀ ਠੀਕ ਦਾਅਵਾ ਕਰ ਰਹੇ ਆ ਨਾ, ਤੇਰਾਂ ਜ਼ੀਰੋ, ਤੇਰਾਂ ਹੀ ਸੀਟਾਂ ਜ਼ੀਰੋ ਹੋਣਗੀਆਂ
ਤੇਰਾਂ ਸੀਟਾਂ ਫਿਰ ਕੌਣ ਲੈ ਕੇ ਜਾ ਰਿਹਾ?
ਸ਼੍ਰੋਮਣੀ ਅਕਾਲੀ ਦਲ।
ਬੋਲੇ ਸੋ। ਸੋ ਲੋਕ ਸਭਾ ਹਲਕਾ ਪਟਿਆਲਾ ਦੇ ਉਮੀਦਵਾਰ ਜਿਹੜੇ ਸ਼੍ਰੋਮਣੀ ਅਕਾਲੀ ਤੋਂ ਐਨ ਕੇ ਸ਼ਰਮਾ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦਾਅਵਾ ਪੇਸ਼ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ ਜਿੱਤ ਦਰਜ ਕਰ ਰਿਹਾ ਹੈ। ਬਾਬਾ ਆਲਾ ਸਿੰਘ ਦੇ ਨਾਂ ਦੇ ਉੱਤੇ ਵਸਿਆ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਇਸ ਵਕਤ ਇਲੈਕਸ਼ਨਾਂ ਨੂੰ ਲੈ ਕੇ ਕੀ ਹਾਲ ਹੈ, ਮਹਾਰਾਣੀ ਪਰਨੀਤ ਕੌਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ Daily Post Punjab Haryana Himachal ਤੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ,
ਮੈਮ, ਪੰਤਾਲੀ ਡਿਗਰੀ ਦਾ ਟੈਂਪਰੇਚਰ ਹੈ ਇਸ ਵਕਤ, ਲੋਕਾਂ ਵੱਲੋਂ ਕਿਸ ਤਰ੍ਹਾਂ ਨਾਲ ਹੁੰਗਾਰਾ ਮਿਲ ਰਿਹਾ ਤੇ ਕਿਸ ਤਰ੍ਹਾਂ ਨਾਲ ਤੁਹਾਡੀ ਕੈਂਪੇਨਿੰਗ ਚੱਲ ਰਹੀ ਹੈ?
ਕੈਂਪੇਨਿੰਗ ਫੁੱਲ ਫੋਰਸ ਨਾਲ ਚੱਲ ਰਹੀ ਹੈ। ਬਹੁਤ ਜ਼ਿਆਦਾ ਟੈਂਪਰੇਚਰ ਹੈਗਾ। ਅੱਜ ਮੈਂ ਲਾਸਟ ਮੀਟਿੰਗ ਮੇਰੀ ਪਿੰਡ ਦੇ ਵਿੱਚ ਤਿੰਨ ਵਜੇ ਸੀ, ਸਵੇਰ ਦੇ ਨੌਂ ਵਜੇ ਤੋਂ ਸ਼ੁਰੂ ਹੋ ਕੇ, ਔਰ ਉੱਥੇ ਤਾਂ ਨਾ ਪੱਖੇ ਸੀ, ਬਸ ਇਹ ਹੈ ਕਿ ਟੈਂਟ ਲਾਇਆ ਹੋਇਆ ਸੀ ਥੋੜਾ ਜਿਹਾ ਉੱਪਰ ਕਵਰਿੰਗ ਦੇ ਲਈ। ਹੁਣ ਨੇਚਰ ਨਾਲ ਤਾਂ ਅਸੀਂ ਲੜ ਨਹੀਂ ਸਕਦੇ, ਤਾਂ ਉਹ ਤਾਂ ਕਰਨਾ ਹੀ ਪਊਗਾ। ਹੁਣ ਜੋ ਵੀ ਹੈਗਾ ਸਾਨੂੰ ਕਰਨਾ ਹੀ ਪਊ।
ਇਸ ਵਕਤ ਤੁਸੀਂ ਇਲੈਕਸ਼ਨ ਕੈਂਪੇਨਿੰਗ ਦੇ ਵਿੱਚ ਜਾ ਰਹੇ ਹੋ, ਕੈਂਪੇਨਿੰਗ ਦੇ ਲੋਕਾਂ ਦਾ ਕੀ ਸਹਿਯੋਗ ਮਿਲ ਰਿਹਾ ਹੈ? ਕਿਉਂਕਿ ਹੁਣ ਨਵੀਂ ਪਾਰਟੀ ਹੈ, ਨਵਾਂ ਚੋਣ ਨਿਸ਼ਾਨ ਹੈ, ਨਵਾਂ ਝੰਡਾ ਹੈ।
ਦੇਖੋ, ਤਕਰੀਬਨ ਸਭ ਨੂੰ ਪਤਾ ਚੱਲ ਗਿਆ ਹੈ। ਲੋਕ ਅੱਜ ਕੱਲ ਬੜੇ ਸੈਵੀ ਨੇ, ਬੜੇ ਉਹਨਾਂ ਨੂੰ ਸਾਰਾ ਕੁਝ ਪਤਾ ਹੁੰਦਾ ਹੈ ਕਿ ਕੀ ਹੋ ਰਿਹਾ ਕੀ ਨਹੀਂ। ਇੱਕ ਜਿਹੜੀਆਂ ਪਿੰਡ ਦੀਆਂ ਲੇਡੀਜ਼ ਨੇ, ਉਹਨਾਂ ਨੂੰ ਥੋੜਾ ਜਿਹਾ ਸਿੰਬਲ ਦਾ ਨਹੀਂ ਪਤਾ ਜਾਂ ਚੇਂਜ ਆਫ ਪਾਰਟੀ ਦਾ ਨਹੀਂ ਪਤਾ, ਸੋ ਉਹਨਾਂ ਨੂੰ ਅਸੀਂ ਸਮਝਾ ਰਹੇ ਹਾਂ।
ਇਸ ਚੀਜ਼ ਦਾ ਇਫੈਕਟ ਪਏਗਾ?
ਮੇਰੇ ਖਿਆਲ 'ਚ ਅਸੀਂ ਤਕਰੀਬਨ ਸਮਝਾ ਲਾਂਗੇ ਸਾਰਿਆਂ ਨੂੰ, ਜ਼ਿਆਦਾ ਨਹੀਂ ਪੈਣਾ ਕੋਈ।
ਮਹਾਰਾਜਾ ਸਾਹਿਬ ਨਹੀਂ ਦਿਖ ਰਹੇ ਕਿਤੇ ਵੀ।
ਮਹਾਰਾਜਾ ਸਾਹਿਬ ਰਾਜੀ ਨਹੀਂ ਸੀ and he had to go into hospital for some tests. ਆ ਗਏ ਨੇ ਘਰ ਐਂਡ I think ਕੱਲ ਪਰਸੋਂ ਤੱਕ ਆ ਜਾਣਗੇ। ਹਾਂਜੀ,
ਅਗਲੀ ਰੈਲੀਆਂ 'ਚ ਮਹਾਰਾਜਾ ਸਾਹਿਬ ਦਿਖਣਗੇ?
ਦੇਖੋ, ਜਿੰਨਾ ਉਹਨਾਂ ਤੋਂ ਹੋਊਗਾ ਉਹ ਕਰਨਗੇ। We can't push him more because ਥੋੜਾ ਜਿਹਾ ਪ੍ਰੋਬਲਮ ਆ ਗਿਆ ਸੀ। Only weakness is left, tests are all clear, but we'll have to see what he can do.
ਆਉਣ ਵਾਲੇ ਦਿਨਾਂ ਦੇ ਵਿੱਚ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਆ ਰਹੇ ਨੇ ਪਟਿਆਲਾ ਦੇ ਵਿੱਚ, ਕਿੰਨਾ ਕੀ ਕੀ ਇਸ ਵਕਤ ਤਿਆਰੀਆਂ ਹੋ ਚੁੱਕੀਆਂ ਨੇ?
ਬਹੁਤ ਉਤਸ਼ਾਹ ਹੈ ਲੋਕਾਂ 'ਚ। ਇਹ ਹੈ ਕਿ ਗਰਮੀ ਹੋਏਗੀ, ਐਸਪੀਜੀ ਦੇ ਰੂਲਸ ਐਂਡ ਕੰਡੀਸ਼ਨਸ ਹੋਣਗੇ, ਪਰ ਸਾਨੂੰ ਬਹੁਤ ਉਮੀਦ ਹੈ ਕਿ ਬਹੁਤ ਜ਼ਿਆਦਾ ਸੰਖਿਆ 'ਚ ਲੋਕ ਆ ਕੇ ਉਹਨਾਂ ਦੀ ਗੱਲ ਸੁਣਨਗੇ। ਪਹਿਲੀ ਵਾਰੀ ਸਾਡੇ ਕਨੀ ਆ ਰਹੇ ਨੇ।
ਕਿਸਾਨ ਵੀ ਆਪਣੀ ਪੂਰੀ ਤਿਆਰੀ ਕਰੀ ਬੈਠੇ ਨੇ, ਤੁਹਾਡਾ ਵੀ ਲਗਾਤਾਰ ਘਿਰਾਓ ਹੋ ਰਿਹਾ, ਵਿਰੋਧ ਹੋ ਰਿਹਾ। ਹਾਲਾਂਕਿ ਇੱਕ ਪ੍ਰਦਰਸ਼ਨ ਦੇ ਦਰਮਿਆਨ ਇੱਕ ਕਿਸਾਨ ਦੀ ਮੌਤ ਵੀ ਹੋ ਗਈ ਸੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਸ ਤਰ੍ਹਾਂ ਨਾਲ ਹੈਂਡਲ ਆਊਟ ਕਰੋਗੇ?
ਦੇਖੋ ਜੀ, ਜਿਹੜੀ ਮੌਤ ਹੋ ਗਈ ਸੀ, it was very unfortunate, ਬਹੁਤ ਦੁੱਖ ਲੱਗਿਆ। ਮੈਂ ਦੋ ਦਿਨ ਆਪਣੇ ਕੈਂਸਲ ਵੀ ਕਰਤੇ, ਪਰ ਉਹ ਮੌਤ ਨੈਚੁਰਲ ਕਾਜ਼ਸ ਦੀ ਹੋਈ, ਨਾ ਕਿਸੇ ਨੇ ਉਹਨੂੰ ਹੱਥ ਲਾਇਆ ਨਾ ਕੁਝ ਹੋਇਆ। ਤਾਂ ਜੇ ਕਿਸਾਨਾਂ ਦੀ ਆਪਣੀ ਹੈਗੀ ਹੈ, ਜੇ ਜੋ ਰਾਜੀ ਨਹੀਂ ਹੈ, ਜਿਨ੍ਹਾਂ ਦੀ ਕੋਈ ਪ੍ਰੋਬਲਮ ਹੈ, ਉਹਨਾਂ ਨੂੰ ਧੁੱਪ 'ਚ ਨਹੀਂ ਆਉਣਾ ਚਾਹੀਦਾ। ਮੈਨੂੰ ਬਹੁਤ ਦੁੱਖ ਹੋਇਆ ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਕਿਸੇ ਕੋਈ ਹੋਰ ਇਹੋ ਜਿਹਾ ਹਾਦਸਾ ਨਾ ਹੋਏ।
ਸੋ ਇਲੈਕਸ਼ਨ ਕਿਸ ਤਰ੍ਹਾਂ ਨਾਲ ਅੱਗੇ ਚੱਲ ਰਹੀ ਹੈ ਤੇ ਕਿਸ ਤਰ੍ਹਾਂ ਮਹਾਰਾਣੀ ਪਰਨੀਤ ਕੌਰ ਆਪਣੀ ਕੈਂਪੇਨਿੰਗ ਕਰ ਰਹੇ ਨੇ, ਇਸ ਅਗਲੇ ਪੜਾਅ ਦੇ ਵਿੱਚ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਨਾਲ ਲੋਕ ਉਹਨਾਂ ਨੂੰ ਹੁੰਗਾਰਾ ਦੇ ਰਹੇ ਨੇ। ਮਹਾਰਾਣੀ ਪਰਨੀਤ ਕੌਰ ਵੱਲੋਂ ਆਪਣੀ ਲਗਾਤਾਰ ਕੈਂਪੇਨਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਤੇ ਜਿਸ ਤਰ੍ਹਾਂ ਨਾਲ ਉਹਨਾਂ ਨਾਲ ਗੱਲਬਾਤ ਕਰ ਰਹੇ ਸੀਗੇ ਕਿ ਕਿਸ ਤਰ੍ਹਾਂ ਨਾਲ ਉਹਨਾਂ ਦੀ ਕੈਂਪੇਨਿੰਗ ਰਹਿਣ ਵਾਲੀ ਹੈ ਤੇ ਕੌਣ-ਕੌਣ ਇਸ ਦੇ ਵਿੱਚ ਹਿੱਸੇਦਾਰ ਰਹਿਣਗੇ, ਇਹ ਵੀ ਦੇਖਣਾ ਬਹੁਤ ਅਹਿਮ ਰਹੇਗਾ। ਮੈਮ, ਅਸੀਂ ਦੇਖਿਆ ਕਿ ਪਹਿਲਾਂ ਬਜ਼ੁਰਗ ਤੋਂ ਲੈ ਕੇ ਬੱਚੇ ਨੇ ਜਿਹੜੇ ਉਹ ਕੈਂਪੇਨਿੰਗ ਵਿੱਚ ਜ਼ਰੂਰ ਦਿਖ ਰਹੇ ਨੇ, ਬੱਚਿਆਂ ਨੇ ਆਪਣਾ ਹੁਣ ਗੀਤ ਵੀ ਸੁਣਾਇਆ।
ਦੇਖੋ, ਇਹ ਕੈਂਪੇਨਿੰਗ 'ਚ ਨਹੀਂ ਆਏ, ਇਹ ਛੋਟੀ ਬੱਚੀ ਆਈ ਥੀ, ਕਹਿੰਦੀ ਮੈਂ ਇੱਕ ਗੱਲ ਕਰ ਲਾਂ। ਮੈਂ ਕਿਹਾ ਹਾਂ। ਕਹਿੰਦੇ ਮੈਨੇ ਭਜਨ ਗਾਣਾ ਹੈ।
ਮੈਂ ਕਿਹਾ ਪਹਿਲੇ ਅਸੀਂ ਸਪੀਚਾਂ ਕਰ ਲਈਏ, ਜਦ ਸਾਡਾ ਖਤਮ ਹੋ ਗਿਆ ਉਹਦੇ ਬਾਅਦ ਨਾ ਅਸੀਂ ਕੋਈ ਨਾਰੇ ਲਾਏ, ਨਾ ਅਸੀਂ ਕੁਝ ਕਿਹਾ। ਪਰ ਉਹ ਛੋਟੀ ਬੇਟੀ ਦੀ ਤਮੰਨਾ ਸੀ, ਮੈਨੂੰ ਤਾਂ ਪਤਾ ਵੀ ਨਹੀਂ ਉਹਦਾ ਨਾਂ, ਉਹ ਆਪਣੇ ਆਪ ਆਪਣੇ ਮਾਂ ਦੇ ਨਾਲ ਆਈ ਹੈ, ਉਹਦੀ ਇੱਛਾ ਸੀ ਤਾਂ ਮੈਂ ਉਹਨੂੰ ਨਾ ਨਹੀਂ ਕਰ ਸਕੀ।
ਬੱਚਿਆਂ ਨੂੰ ਭਜਨ ਸੁਣਾਤਾ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਛੋਟੀ ਛੋਟੀ ਸਮੱਸਿਆ ਲੈ ਕੇ ਨੂੰ ਫਿਰ ਰਹੇ ਨੇ। ਪਟਿਆਲਾ ਦੀ ਖਾਸ ਤੌਰ ਦੇ ਉੱਤੇ ਸਮੱਸਿਆ ਰਹੀ ਹੈ ਘੱਗਰ ਨੂੰ ਲੈ ਕੇ, ਤਾਂ ਕੀ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਘੱਗਰ ਦੀ ਸਮ- ਸ- ਸਮੱਸਿਆ ਵੀ?
ਛੋਟੀ ਸਮੱਸਿਆ ਨਹੀਂ, ਸਭ ਤੋਂ ਵੱਡੀ ਸਮੱਸਿਆ ਹੈ ਔਰ ਪੂਰੀ ਕੋਸ਼ਿਸ਼ ਕਰਾਂਗੇ। ਜਦ ਪਹਿਲੀ ਵਾਰੀ ਕੈਪਟਨ ਸਾਹਿਬ ਬਣੇ ਉਦੋਂ ਮੈਂਨੇ ਬਹੁਤ ਕੋਸ਼ਿਸ਼ ਕੀਤੀ, ਸਾਰਿਆਂ ਨੇ, ਇੰਟਰ ਸਟੇਟ ਮਾਮਲਾ ਹੈ, ਚਾਰ ਸਟੇਟਾਂ ਔਰ ਵਾਟਰ ਕਮਿਸ਼ਨ, ਉਹ ਕਦੀ ਸਹਿਮਤੀ ਨਹੀਂ ਹੁੰਦੀ। ਉਹਦਾ ਪਲਾਨ ਹੁਣ ਬਣਾ ਰਹੇ ਹਾਂ, ਇਸ ਟਰਮ 'ਚ ਲਿਖਿਆ ਸੀ, ਪਰ ਗੱਲ ਵਿੱਚ ਉਹ ਇਹ ਥੀ ਤੇ ਵਿੱਚ ਕਰੋਨਾ ਆ ਗਿਆ। ਪਰ ਉਸ ਟਾਈਮ ਦੇ ਉੱਤੇ ਅਸੀਂ ਜਿਹੜੇ ਇਹਨਾਂ ਦੇ ਬੰਦ ਸੀਗੇ ਖਨੌਰੀ ਏਰੀਆ ਤੋਂ ਅੱਗੇ, ਉਹ ਬੰਦ ਉੱਚੇ ਕਰਵਾਏ ਆਪਣੇ ਵੱਲੋਂ, ਮੈਂਨੇ ਸਾਈਫਨ ਵੱਡੇ ਕਰਵਾਏ ਔਰ ਜਿਹੜਾ ਘਨੌਰ ਤੋਂ ਅੱਗੇ ਜਿਹੜਾ ਹਲਕਾ ਸੀ ਉਹਦੇ ਵਿੱਚ ਉਹਨਾਂ ਨੂੰ ਥੋੜਾ ਜਿਹਾ ਸਿੱਧਾ ਕਰਵਾ ਕੇ ਜਿਹੜੇ ਮੋੜ ਸੀ ਜਿੱਥੇ ਟੱਕਰ ਲੱਗਦੀ ਸੀ ਉੱਥੇ ਸਟੱਡ ਲਗਵਾਏ। ਕੋਸ਼ਿਸ਼ ਕੀਤੀ, ਪਰ ਫਿਰ ਦਸ ਪੰਦਰਾਂ ਸਾਲ ਕੋਈ ਕੰਮ ਨਹੀਂ ਹੋਇਆ ਔਰ ਇੰਨੇ ਸਾਲ ਕੁਦਰਤ ਦੀ ਕਰੋਪੀ ਨਹੀਂ ਆਈ, ਐਤਕੀ ਪੂਰੀ ਟੁੱਟ ਕੇ ਆਈ। ਤਾਂ ਇਹ ਜ਼ਰੂਰ ਮੈਂ ਪੂਰੀ ਕੋਸ਼ਿਸ਼ ਕਰੂੰਗੀ, ਮੈਂ ਇਹ ਨਹੀਂ ਕਹਿ ਸਕਦੀ ਕਿ ਬਿਲਕੁਲ ਹੋ ਜਾਊਗਾ, ਪਰ ਮੇਰਾ ਇੱਕ ਪਹਿਲਾ ਟੀਚਾ ਹੋਏਗਾ ਕਿ ਇਸ ਦੀ ਕੋਸ਼ਿਸ਼ ਕਰਾਂ ਕਿ ਇੰਟਰਸਟੇਟ ਚੋਂ ਚਾਹੇ ਡੈਮ ਬਣਨ, ਚਾਹੇ ਕੁਛ ਹੋਏ, ਚੈੱਕ ਡੈਮ ਬਣੇ ਵੀ ਹੋਏ ਨੇ ਉੱਪਰ, ਇਹਨਾਂ ਨੂੰ ਇਕੱਠੇ ਕਰਕੇ ਜੋ ਪਲਾਨ ਹੈ ਉਸ ਪਲਾਨ ਦੇ ਮੁਤਾਬਕ ਅਸੀਂ ਘੱਗਰ ਨੂੰ ਇਹਨੂੰ ਠੀਕ ਕਰੀਏ ਕਿ ਜਦ ਜ਼ਿਆਦਾ ਉੱਪਰ ਬਾਰਿਸ਼ ਪੈਂਦੀ ਹੈ ਸਾਡੇ ਉੱਤੇ ਇੱਥੇ ਹੜ੍ਹ ਨਾ ਆਉਣ।
ਮੈਮ, ਸਭ ਤੋਂ ਜ਼ਿਆਦਾ ਇਸ ਵਕਤ ਪਾਣੀ ਦੀ ਕਿੱਲਤ ਹੋ ਰਹੀ ਹੈ। ਬਲੈਕ ਜ਼ੋਨ ਦੇ ਵਿੱਚ ਪਟਿਆਲਾ ਦੇ ਬਹੁਤ ਸਾਰੇ ਪਿੰਡ ਨੇ ਉਹ ਜਾ ਰਹੇ ਨੇ। ਕੋਈ ਇਸ ਸਮੱਸਿਆ ਨੂੰ ਲੈ ਕੇ ਵੀ ਕੋਈ ਤੁਸੀਂ ਸੋਲੂਸ਼ਨ ਦੇਖ ਰਹੇ ਹੋ ਅੱਗੇ?
ਦੇਖੋ, ਇਹ ਜੋ ਜਲ ਮੰਤਰਾਲੇ ਹੈ ਜ਼ਰੂਰ ਦੇਖ ਰਿਹਾ, ਪਰ ਇਹਦੇ ਵਿੱਚ ਸਹਿਮਤੀ ਕਿਸਾਨਾਂ ਦੀ ਵੀ ਹੋਣੀ ਪਊਗੀ। ਉਹਨਾਂ ਨੂੰ ਉਹਨਾਂ ਨਾਲ ਗੱਲਬਾਤ ਹੋ ਕੇ ਸਮਝ ਕੇ ਕਿ ਕਿਸ ਕਾਰਨ ਇਹ ਪਾਣੀ ਬਲੈਕ ਹੋਇਆ। ਆਪਾਂ ਜ਼ਿਆਦਾ ਜ਼ਹਿਰੀਲੀ ਪੈਸਟੀਸਾਈਡ ਪਾਉਂਦੇ ਆਂ, ਜੋ ਵੀ ਹੁੰਦਾ ਹੈ, ਜੋ ਆਪਣਾ ਫੈਕਟਰੀਆਂ ਤੋਂ ਬਿਨਾਂ ਟਰੀਟਡ ਪਾਣੀ ਆਂਦਾ ਹੈ, ਇਹ ਸਾਰਾ ਕੁਝ ਸੋਚ ਕੇ ਇਹ ਵੀ ਗੱਲ ਮੈਂ ਉਠਾਉਂਗੀ, ਕਿਉਂਕਿ ਇਸ ਦੇ ਨਾਲ ਇਹ ਨਾ ਨਾ ਪਾਣੀ ਪੀਣ ਵਾਲਾ ਹੋਊਗਾ, ਨਾ ਫਸਲਾਂ ਨੂੰ ਦੇਣ ਵਾਲਾ ਹੋਊਗਾ।
ਮੈਮ, ਲੱਗਦਾ ਕਿਸਾਨ ਸੁਣ ਲੈਣਗੇ? ਕਿਉਂਕਿ ਇਸ ਵਕਤ ਉਹ ਬੀਜੇਪੀ ਦਾ ਹੀ ਵਿਰੋਧ ਕਰੀ ਜਾ ਰਹੇ ਨੇ, ਬਹੁਤ ਸਾਰੇ ਵਿਰੋਧ ਹੋ ਰਹੇ ਹੈ ਜਗ੍ਹਾ ਜਗ੍ਹਾ ਦੇ ਉੱਤੇ।
ਦੇਖੋ, ਖਾਲੀ ਵਿਰੋਧ ਨਾਲ ਕੰਮ ਨਹੀਂ ਖਤਮ, ਕੰਮ ਨਹੀਂ ਸਿਰੇ ਚੜਦਾ। ਵਿਰੋਧ ਕਰੋ, ਤੁਹਾਡਾ ਹੱਕ ਹੈ, ਪਰ ਜਦ ਜਿਹੜੀ ਗੱਲ ਹੋਊਗੀ, ਜਿਹੜੀ ਬਣਦੀ ਸਰਕਾਰ ਆਊਗੀ, ਔਰ ਮੈਨੂੰ ਪੂਰਾ ਭਰੋਸਾ ਕਿ ਬੀਜੇਪੀ ਦੀ ਆਊਗੀ, ਉਹਨਾਂ ਨਾਲ ਬੈਠ ਕੇ ਟੇਬਲ ਦੇ ਉੱਤੇ ਹੀ ਕੰਮ ਹੋਊਗਾ। ਔਰ ਕੋਈ ਸਰਕਾਰ ਕਿਸੇ ਵਰਗ ਦੇ ਨਾਲ ਉਹਨਾਂ ਦੇ ਖਿਲਾਫ ਨਹੀਂ ਹੁੰਦੀ। ਜੇ ਮੋਦੀ ਜੀ ਖਿਲਾਫ ਹੁੰਦੇ ਤਾਂ ਤਿੰਨੋਂ ਕਾਲੇ ਕਾਨੂੰਨ ਨਾ ਵਾਪਸ ਲੈਂਦੇ, ਮਾਫੀ ਨਾ ਮੰਗਦੇ ਕਿ ਦੇਰੀ ਹੋ ਗਈ। ਪਰ ਦਰਵਾਜ਼ੇ ਖੁੱਲੇ ਨੇ, ਇਹ ਆਪਣੇ ਜਿਹੜੀਆਂ ਸਮੱਸਿਆ ਨੇ ਇਹ ਲੈ ਕੇ ਜਾਣ, ਇਹ ਟੇਬਲ ਦੇ ਉੱਤੇ ਹੀ ਮੁੱਕਣਗੀਆਂ।
ਕਿਸਾਨਾਂ ਵੱਲੋਂ ਟ੍ਰੇਨ ਦਾ ਧਰਨਾ ਵੀ ਜਿਹੜਾ ਉਹ ਚੱਕ ਲਿੱਤਾ ਗਿਆ ਹੈ।
ਚਲੋ, ਇਹ ਉਹਨਾਂ ਦੀ ਮਿਹਰਬਾਨੀ, ਕਿਉਂਕਿ ਵਪਾਰੀਆਂ ਨੂੰ ਇਕੱਠੇ ਹੋ ਕੇ ਜ਼ੋਰ ਦੇਣਾ ਪਿਆ ਕਿ ਟ੍ਰੇਨ ਇਹ, ਕਿਉਂਕਿ ਵਪਾਰ ਸਾਰਾ ਠੱਪ ਹੋ ਗਿਆ ਸੀ। ਔਰ ਕੋਈ ਕੰਮ, ਇੱਕ ਵਰਗ ਦਾ ਵੀ ਕੰਮ ਜੇ ਸਟੇਟ 'ਚ ਠੱਪ ਹੋਏ ਤਾਂ ਸਾਰੇ ਸਟੇਟ ਦਾ ਨੁਕਸਾਨ ਹੈ।
ਮੁਕਾਬਲਾ ਕਿਸ ਨਾਲ ਦੇਖ ਰਹੇ ਹੋ? ਸਭ ਤੋਂ ਜ਼ਿਆਦਾ ਮੁਕਾਬਲਾ ਕਿਸ ਨੂੰ ਦੇਖ ਰਹੇ ਹੋ ਆਪਣੇ ਆਪੋਜੀਸ਼ਨ ਦੇ ਵਿੱਚ?
ਮੇਰਾ ਮੁਕਾਬਲਾ ਸਾਰਿਆਂ ਨਾਲ ਹੈ ਔਰ ਮੈਂ ਤਾਂ ਇਹ ਕਹਿੰਦੀ ਹਾਂ ਕਿ ਜਿਹੜਾ ਵੀ ਖੜਾ ਹੋਇਆ ਉਹਨੇ ਆਪਣਾ ਪੂਰਾ ਜ਼ੋਰ ਲਾਣਾ ਹੈ। ਮੁਕਾਬਲਾ ਸਾਰਿਆਂ ਦੇ ਨਾਲ ਹੈ ਔਰ ਅੰਤ ਦੇ ਵਿੱਚ ਲੋਕਾਂ ਨੇ ਫਤਵਾ ਦੇਣਾ ਹੈ।
ਐਨ ਕੇ ਸ਼ਰਮਾ ਦੀ ਮੈਂ ਇੰਟਰਵਿਊ ਕਰ ਰਿਹਾ ਸੀਗਾ, ਉਹਨਾਂ ਨੇ ਕਿਹਾ ਮੇਰਾ ਮੁਕਾਬਲਾ 'ਚ ਕੋਈ ਦਿਖ ਹੀ ਨਹੀਂ ਰਿਹਾ, ਕਹਿੰਦੇ ਸਾਰੇ ਆਪਣੇ ਮਹਿਲਾਂ ਦੇ ਵਿੱਚ ਬੈਠਾ, ਕੋਈ ਆਪਣੇ ਘਰਾਂ ਦੇ ਵਿੱਚ ਬੈਠਾ, ਮੈਂ ਪ੍ਰਚਾਰ ਕਰ ਰਿਹਾ ਬਿਆਲੀ ਤਰਤਾਲੀ ਡਿਗਰੀ ਦੇ ਵਿੱਚ ਵੀ। ਈਵਨ ਉਹਨਾਂ ਨੇ ਇਹ ਚੈਲੰਜ ਤੱਕ ਕਰ ਦਿੱਤਾ, ਕਹਿੰਦੇ ਦੋ ਘੰਟੇ ਮੇਰੇ ਬਰਾਬਰ ਆ ਕੇ ਬੈਠ ਜਾਣ ਕੁਰਸੀ ਦੇ ਵਿੱਚ, ਮੈਂ ਕਾਗਜ਼ੀ ਵਾਪਸ ਕਰ ਲੂੰਗਾ।
ਫਿਰ ਕਹਿ ਦੋ ਫਟਾਫਟ ਵਾਪਸ ਕਰ ਦੇਣ। ਅੱਜ ਪਤਾ ਕਰ ਲਓ, ਤਿੰਨ ਵਜੇ ਤੱਕ ਬਿਨਾਂ ਕਿਸੇ ਪੱਖੇ ਦੇ ਸਾਰੇ ਪਿੰਡਾਂ 'ਚ ਇੱਥੇ ਜਾ ਕੇ ਆਈ ਹਾਂ, ਰੱਤੇ ਖੇੜੇ ਤੱਕ, ਔਰ ਨੌਂ ਵਜੇ ਸਵੇਰ ਤੋਂ ਲੈ ਕੇ ਇੱਕ ਇੱਕ ਜਗ੍ਹਾ ਜਿੱਥੇ ਮੈਂ ਗਈ ਹਾਂ। ਔਰ ਹੁਣ ਤੁਸੀਂ ਪਤਾ ਕਰ ਲਓ, ਮੈਂ ਤਾਂ ਕਹਿੰਦੀ ਹਾਂ ਉਹਨਾਂ ਨੂੰ ਰਿਕੁਐਸਟ ਕਰੋ ਕਿ ਆਪਣੇ ਕਾਗਜ਼ ਵਾਪਸ ਕਰ ਲੈਣ।
ਤਾਂ ਮਹਾਰਾਣੀ ਪਰਨੀਤ ਕੌਰ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਆਪਣੇ ਅੱਜ ਕੈਂਪੇਨਿੰਗ ਟ੍ਰਾਇਲ ਦੇ ਵਿੱਚ ਪੂਰਾ ਦਿਖਾਇਆ ਕਿ ਆਖਿਰਕਾਰ ਕਿਸ ਤਰ੍ਹਾਂ ਨਾਲ ਕੈਂਪੇਨਿੰਗ ਜਿਹੜੀ ਆ ਉਹਨਾਂ ਦੀ ਚੱਲ ਰਹੀ ਹੈ ਤੇ ਫਿਲਹਾਲ ਕੀ ਲੋਕ ਫਤਵਾ ਦੇਣਗੇ ਤੇ ਕਿਸ ਤਰ੍ਹਾਂ ਦੇ ਨਾਲ ਕੀ ਮਹਾਰਾਣੀ ਪਰਨੀਤ ਕੌਰ ਜਿਹੜਾ ਇੱਥੋਂ ਜਿੱਤ ਹਾਸਲ ਕਰਦੇ ਨੇ, ਰਾਜਸੀ ਕਿਲਾ ਉਸੇ ਤਰ੍ਹਾਂ ਨਾਲ ਬਰਕਰਾਰ ਰਹਿੰਦਾ ਜਾਂ ਨਹੀਂ, ਇਹ ਦੇਖਣਾ ਬਹੁਤ ਅਹਿਮ ਰਹੇਗਾ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਪਟਿਆਲਾ, Daily Post Punjab Haryana Himachal.